ਫਰੈਂਡਸ, ਉਹ ਹੀ ਫੇਰ ਆ ਗਏ। ਕੀ ਹਾਲ ਚਾਲ, ਠੀਕ ਠਾਕ? ਤੇਰਾ ਵਿਆਹ ਕਰਕੇ ਨਿਕਲਾਂਗੇ। ਓ ਮਾਈ ਗॉड, ਸੁਪਨੇ ਨਹੀਂ ਬੰਦਾ ਵੇਖ। ਉਹ 2 ਦਿਨਾਂ ਨੂੰ ਚੱਲ ਜਾਣਾ, ਹਾਏ ਦਿਲ ਹੀ ਨਹੀਂ ਲੱਗਣਾ ਮੁੜ ਕੇ, ਹਾਏ।
ਮੈਂ ਭਾਵੇਂ ਡਿੱਗ ਪਾਵਾਂ, ਮੈਂ ਸਾਰਾ ਕੁਝ ਹੀ ਖਾਣਾ।
ਪਰ ਮੈਂ ਸਾਰਾ ਕੁਝ ਖਾਣਾ, ਪਰਹੇਜ਼ ਕਰ ਕਰਕੇ ਵੀ ਵਜਨ ਉੱਥੇ ਹੀ ਆ।
ਨਹੀਂ ਕਰ ਕਰਕੇ ਜਾਵੇ ਉਹਨੂੰ ਮੈਂ ਸਜਾ ਕੇ ਆਈ ਕੁਰਸੀਆਂ ਦੂਜੇ।
ਵੀ ਆ ਗਈ ਆ, ਉਹ ਤੇ ਕੁਰਸੀਆਂ। ਉਹ ਵਿਆਹ ਦੇ ਹੱਬੀ ਨੂੰ ਮੈਸੇਜ ਕਰੀ ਜਾਂਦੀ।
ਹੁਣ ਮੈਂ ਆਪਦੀ ਮਰਜ਼ੀ ਨਾਲ ਉੱਠਣ ਵਾਲੀ।
ਲੋ ਵੀ ਮੇਰੇ ਵੀਰੋ, ਰਾਸ਼ਨ ਲੱਦ ਲਿਆ ਜੀ, ਤਿਆਰੀ ਹੈ ਸਾਡੀ। ਅਸੀਂ ਹੁਣ ਇਕੱਲੇ ਪ੍ਰਾਹੁਣੇ ਉਡੀਕਣੇ।
ਵਿਹਲੇ ਤੁਸੀਂ ਤਾਂ ਲੈ।
ਚਲੋ ਜੀ, ਮਾਨ ਤਾਂ ਕਹਿੰਦੇ ਅਕਸਰ ਨਿੱਕੇ ਮੁੰਡੇ ਦੀ ਜ਼ਿੰਮੇਵਾਰੀ।
ਜੂਸ ਵਾਲਾ ਜੂਸਰ ਲਾਇਆ ਪਿੱਛੇ।
ਹਲਵਾਈਆਂ ਕੋ ਆਣ ਕੇ ਖੜੀ ਜਾਏ। ਤੂੰ ਹੁਣ ਹਲਵਾਈਆਂ ਕੋ ਕੀ ਕਰਦੀ?
ਜੀ ਵਾਹ ਜੀ ਵਾਹ, ਬਲ ਸਾਹਿਬ ਤੁਹਾਡੀ ਚੜਾਈ ਆ ਬਾਈ, ਤੁਹਾਡੇ ਵਾਸਤੇ ਅੱਡ ਅੱਡ ਚੀਜ਼ਾਂ ਚਿਣ ਕੇ ਰੱਖੀਆਂ ਗਈਆਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਮਾਰਨਿੰਗ ਫਰੈਂਡਸ, ਉਹ ਹੀ ਫੇਰ ਆ ਗਏ। ਤੁਸੀਂ ਇੱਥੇ ਹੀ ਰਹਿਣਾ ਕਿਤੇ? ਕੀ ਹਾਲ ਚਾਲ, ਠੀਕ ਠਾਕ? ਤੇਰਾ ਵਿਆਹ ਕਰਕੇ ਨਿਕਲਾਂਗੇ। ਓ ਮਾਈ ਗॉड, ਸੁਪਨੇ ਨਹੀਂ ਬੰਦਾ ਵੇਖੀ ਦੇ ਹੁੰਦੇ ਜ਼ਿਆਦੇ ਅਜੇ। ਉਹ ਵਾਹ ਜੀ ਵਾਹ ਜੀ, ਕਮਾਲ ਹੋਈ ਪਈ। ਸਤਿ ਸ੍ਰੀ ਅਕਾਲ। ਹਾਲ ਚਾਲ ਜੀ, ਠੀਕ ਠਾਕ ਭਾਈ? ਵਧੀਆ ਜੀ। ਤੂੰ ਢਿੱਲਾ ਜਿਹਾ ਇਹਨਾਂ ਚ ਯਾਰ। ਚਾਹ ਪੀਏ ਅੱਜ? ਹੈਂ? ਅੱਜ ਚਾਹ ਪੀਏ? ਪੀਣੀ ਚਾਹੀਦੀ ਆ। ਲਿਆਵਾਂ? ਮੈਂ ਆਪ ਪੀਣੀ ਆ ਤੇ ਤਾਂ ਕਹਿੰਦੇ ਆ। ਹੋਰ ਠੀਕ ਠਾਕ ਜੇ? ਬਹੁਤ ਵਧੀਆ। ਵਧੀਆ ਚਾਹੀਦੇ। ਕਿਰਪਾ। ਕਿਉਂ ਲੱਗਦਾ ਸਾਡੀ ਕੁੜੀ ਟਾਈਮ ਨਾਲ ਇੱਥੇ ਕੰਮ ਕਰਦੀ ਰਹੀ ਆ। ਓਈ ਮੈਕਬੁੱਕ ਜਿੱਥੇ ਆ ਓ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ ਮੋਟਾ ਬੈਨ ਹੋ ਗਈ। ਵਾਹ ਜੀ ਵਾਹ। ਇਹ ਕਿੰਨੇ ਇੱਥੇ ਲਾਤੇ? ਇਹ ਤਾਂ ਮੈਂ ਕੱਲ ਲਿਆਂਦੇ ਆ ਨਵੇਂ, ਬੜੇ ਮੈਨੂੰ ਸੋਹਣੇ ਲੱਗੇ। ਦੱਸ ਕਿਵੇਂ ਲੱਗਾ? ਵੈਰੀ ਗੁੱਡ ਆ। ਫਿਰ ਮੈਂ ਤੁਹਾਨੂੰ ਦੱਸ ਦੂੰ ਕਿੱਥੋਂ ਮਿਲਣਾ। ਉਹ ਹੀ ਅਜੇ ਵੀ ਖਾਣ ਦਾ ਬਾਰੇ ਸੋਚੀ ਜਾਂਦੀ ਆਹ। ਕਮਰੇ ਨੂੰ ਲੌਕ ਲਾ ਦੇਣਾ। ਇਹ ਤੂੰ ਪਤਲੀ ਨਹੀਂ ਗਈ, ਇੰਜ ਰਹਿ ਗਈ।
ਮੈਂ ਕੌਣ ਕਹਿੰਦਾ ਪਤਾ।
ਉਹ 2 ਦਿਨਾਂ ਨੂੰ ਚੱਲ ਜਾਣਾ, ਹਾਏ ਦਿਲ ਹੀ ਨਹੀਂ ਲੱਗਣਾ ਮੁੜ ਕੇ, ਹਾਏ।
ਭਾਜੀ ਵਾਲੇ ਕਮਰੇ 'ਚ ਹੀ ਵੜਦੀ ਆ।
ਇੱਥੇ ਹੀ ਬਹਿ ਜਾ ਜੀ। ਉਹ ਕਿੰਨੇ ਲਾਈਆਂ ਕੁਰਸੀਆਂ ਉੱਥੇ? ਉਹਨੂੰ ਕਹ ਨੁੱਕਰ ਚ ਲਾਈ ਦੀਆਂ ਹੁੰਦੀਆਂ, ਵਿਚਾਲੇ ਲਾਈ ਦੀਆਂ ਹੁੰਦੀਆਂ ਬੱਤ ਵੀ ਜੀ। ਉਹਨੂੰ ਕਹਿ। ये है मैं और मम्मी, देखो कितने क्यूट है हम दोनों। <laughs> ये मोटी सी मम्मी है और ये पतला सा मैं। ओ ये तू भी आ गई है। ओ ते कुर्सियां।
ਜਾਵੇ ਉਹਨੂੰ ਮੈਂ ਸਜਾ ਕੇ ਆਈ ਕੁਰਸੀਆਂ, ਦੂਜੇ ਲੱਭਦਾ ਨਹੀਂ ਅਜੇ ਮੈਨੂੰ।
ਆ ਇਹਨੂੰ ਉਠਾਉਣਾ ਨਹੀਂ ਕਿ ਇਹ ਤਾਂ ਤੜਕੇ ਉੱਠਦੀ ਹੁੰਦੀ ਸੀ।
ਪਤਾ ਨਹੀਂ ਕਿੰਨੇ ਜਣੇ ਇਹ ਠਾ ਦਾਂਗੇ। ਕੀ ਚੇਤਾ ਆਇਆ ਸੀ ਚੱਲ ਭਾਈ ਕੋਲ ਤੇ ਉਹ ਰੋਟੀਆਂ ਬੀਬੀਆਂ ਦਾ ਪਤਾ ਕਰਕੇ।
ਹੁਣ ਉਹ ਟਾਈਮ ਗਏ ਜਦੋਂ ਮੈਂ ਤੜਕੇ ਉੱਠ ਕੇ ਤੁਹਾਡੇ ਕਹਿਣ ਤੇ ਪਦੀ ਸੀ।
ਉਹ ਵਿਆਹ ਦੇ ਹੱਬੀ ਨੂੰ ਮੈਸੇਜ ਕਰੀ ਜਾਂਦੀ।
ਹੁਣ ਮੈਂ ਆਪਦੀ ਮਰਜ਼ੀ ਨਾਲ ਉੱਠਣ ਵਾਲੀ ਕੁੜੀ ਆ। ਹਾਂ, ਅਗਲਿਆਂ ਨੇ ਮੈਨੂੰ ਇੰਨਾ ਰਾਣੀਆਂ ਵਾਂਗੂ ਰੱਖਿਆ 2
ਉਹ ਚੱਕ।
ਅੱਜ ਨਾ ਗੁੱਗੂ
ਦਿਨ।
ਕੀ ਕਹਿਣ ਡਈ ਐ?
ਆ ਭਲਾ ਡਿੱਗ ਪਵਾਂ, ਪਰ ਮੈਂ ਸਾਰਾ ਕੁਝ ਖਾਣਾ।
ਕਹਿੰਦੀ ਅੱਜ ਮੈਂ ਭਾਵੇਂ ਡਿੱਗ ਪਾਵਾਂ, ਮੈਂ ਸਾਰਾ ਕੁਝ ਹੀ ਖਾਣਾ।
ਪਰਹੇਜ਼ ਕਰ ਕਰਕੇ ਵੀ ਵਜ਼ਨ ਉੱਥੇ ਹੀ ਆ। ਖਾ ਕੇ ਹੀ ਵੇਖ ਲੈਂਦੇ, ਖਾ ਕੇ ਹੀ ਵੇਖ ਲੈਂਦੇ।
ਨਹੀਂ, ਕਰ ਕਰਕੇ ਵੀ ਉੱਥੇ ਹੀ ਆ।
ਇਹ ਮੋਟੇ ਬੰਦੇ ਦੀ ਜ਼ਿੰਦਗੀ ਦਾ ਅਸੂਲ ਆ, ਮੁੜ ਕੇ ਅੱਕ ਕੇ ਉਹ ਖਾਣ ਲੱਗ ਹੀ ਪੈਂਦਾ।
ਹਾਂ, ਮੈਂ ਖਾ
ਜਦੋਂ ਉਹਨੂੰ ਫਰਕ ਪੈਣਾ ਹੁੰਦਾ, ਉਸ ਤੋਂ ਬਾਅਦ ਖਾਣ ਲੱਗ ਪੈਂਦਾ ਉਹ।
ਅੱਜ ਸਾਰੀਆਂ ਵੈਰਾਈਟੀਆਂ ਖਾਣੀਆਂ ਮੰਨੀ ਨੇ ਇੱਕ ਇੱਕ।
ਚੱਕ ਬਹਿ ਜਾ, ਮੰਜੀ ਤੋੜ ਦੇ। ਆ ਚੱਕ ਤੋੜਤੀ ਮੰਜੀ, ਵਾਹ ਜੀ ਵਾਹ।
ਲੋ ਵੀ ਮੇਰੇ ਵੀਰੋ, ਰਾਸ਼ਨ ਲੱਦ ਲਿਆ ਜੀ, ਤਿਆਰੀ ਹੈ ਸਾਡੀ। ਅਸੀਂ ਹੁਣ ਇਕੱਲੇ ਪ੍ਰਾਹੁਣੇ ਉਡੀਕਣੇ ਆ।
ਤੇ ਕੰਮ ਧੰਦਾ ਕੋ ਕਰ ਲੋ, ਵਿਹਲੇ ਤੁਸੀਂ ਤਾਂ।
ਕਿਵੇਂ ਆ ਜਾਣਗੇ? ਸਾਨੂੰ ਉਹਨਾਂ ਨੇ 1 ਵਜੇ ਸੱਦਿਆ ਸੀ, ਤੁਸੀਂ ਨਹੀਂ ਕਿਹਾ?
ਹਾਏ ਹਾਏ ਲਾਲ ਸਿਲੰਡਰ, ਹਾਏ
ਉਹ ਗੱਲ ਆ।
ਮਾਮਾ ਦੀ ਭੈਣ ਨੂੰ ਕਹੇਗਾ ਕਿੱਡੀ ਵਾਰ ਮੈਂ ਪੂਰੇ 10 ਵਜੇ ਤੱਕ, 11
ਹਾਏ ਲਾਲ ਸਿਲੰਡਰ।
ਚੱਲ, ਮੋਟੇ ਦਾ ਸਪੀਕਰ ਖਰਾਬ ਰਹਿੰਦਾ ਜਦੋਂ ਵੇਖੋ।
ਵਜੇ ਤੱਕ ਨਹੀਂ ਉੱਠ।
ਨਹੀਂ ਨਹੀਂ, ਸਪੀਕਰ ਕਾਹਦਾ?
ਲੈ।
ਚਲੋ ਜੀ, ਮਾਨ ਤਾਂ ਕਹਿੰਦੇ ਅਕਸਰ ਨਿੱਕੇ ਮੁੰਡੇ ਦੀ ਜ਼ਿੰਮੇਵਾਰੀ ਹੈ ਜੀ।
ਪਰ
ਨਹੀਂ, ਕਿੰਨੇ ਕਹਿਣਾ ਤੁਹਾਨੂੰ ਉਹ ਤੁਰ ਪਿਆ?
ਹੈ ਆ ਮੈਂ ਗੁਰਦੀਪ ਕਹਿੰਦੀ ਆ, ਇਹ ਵੀ ਨੀ ਛੱਡਣ ਲੱਗੇ ਬਹਿੰਦੀ।
ਕਿੰਨੇ ਕਦੋਂ ਤੁਰੋ?
ਮੈਂ ਥੋੜੀ ਕਿਹਾ, ਮੈਂ ਤਾਂ ਕੁਛ ਕਿਹਾ ਨੀ, ਮੈਂ ਤਾਂ ਸਮਾਨ ਕੱਢੀ ਨਹੀਂ ਸਵੇਰ ਦਾ।
ਫੜਦਾ ਤੈਨੂੰ। ਆਏ ਓਏ, ਜੂਸ ਹੀ ਕਰਦਾ ਵੇਖੀ ਸਾਰਾ ਓਏ।
ਆ ਪਿੱਛੇ ਮਸ਼ੀਨ ਲਾਈ ਜੂਸ ਵਾਲੀ।
ਆਏ ਓਏ,
ਘੁੰਮਿਆ ਜੂਸ ਵਾਲਾ ਜੂਸਰ ਲਾਇਆ ਪਿੱਛੇ, ਟੁੱਟਾ ਨਹੀਂ।
ਆਏ ਕਰਤਾ ਹੀ ਗੱਲਾਂ।
ਸਿਰ ਚ ਮਾਰਿਆ।
ਵੀ ਫਰੈਂਡੋ, ਅੱਜ ਹੁੱਡੀ ਪਾ ਕੇ ਇੰਨਾ ਕੁ ਨਜ਼ਾਰਾ ਯਾਰ, ਸਕੂਨ ਆਇਆ ਨਾ ਇਹਦਾ। ਇਹ ਨਜ਼ਾਰਾ ਜਿੱਥੇ ਪਾ ਕੇ ਮਰਜ਼ੀ ਡਿੱਗ ਜਾਓ, ਜਿੱਥੇ ਮਰਜ਼ੀ ਡਿੱਗ ਜਾਓ, ਇੱਥੇ ਐ ਨਹੀਂ ਪੈਣਾ, ਉੱਥੇ ਐ ਨਹੀਂ ਪੈਣਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਵਲੌਗ ਦਾ ਲਿੰਕ ਮੈਂ ਪਾਉਣਾ ਜੀ, ਹੁਣੇ ਹੁਣੇ ਹੀ ਪਾ ਦਿੰਨਾ ਲਿੰਕ ਮੈਂ ਵਲੌਗ ਦਾ। ਸਤਿ ਸ੍ਰੀ ਅਕਾਲ ਜੀ। ਹਲਵਾਈਆਂ ਕੋ ਆਣ ਕੇ ਗੜੀ ਜਾਏ ਤੂੰ, ਹੁਣ ਹਲਵਾਈਆਂ ਕੋ ਕੀ ਕਰਦੀ?
ਕਿਵੇਂ ਜੀ?
ਬਲ ਸਾਹਿਬ ਵਾਸਤੇ ਸੈਟਅਪ ਲਾਇਆ।
ਵਾਹ ਜੀ ਵਾਹ, ਬਾਲ ਸਾਹਿਬ ਤੁਹਾਡੀ ਚੜ੍ਹਾਈ ਆ ਬਾਈ ਤੁਹਾਡੇ ਵਾਸਤੇ। ਅੱਡ ਅੱਡ ਚੀਜ਼ਾਂ ਚਿਣ ਕੇ ਰੱਖੀਆਂ ਗਈਆਂ ਨੇ।
ਇਧਰੋਂ ਆਣ ਕੇ ਖਾ ਕੀ ਕੁਝ ਨੇ ਆ।
ਬਸ ਤੁਸੀਂ ਪੀਣਾ ਹੀ ਆ, ਤੁਸੀਂ ਬਾਹਰ ਰੁਕਣਾ ਨਹੀਂ ਹੁਣ, ਤੁਸੀਂ ਪੀਵੀ ਜਾਣਾ ਬਸ।
ਨਹੀਂ, ਆਪਾਂ ਤਾਂ ਰਿਸ਼ਤੇਦਾਰਾਂ ਲਈ ਪ੍ਰਾਹੁਣੇ ਆਏ ਨੇ।
ਨਹੀਂ ਨਹੀਂ, ਬਸ ਦੱਬੀ ਹੋਣੀ ਕੱਲੀ
ਆ ਪਾਣੀ
ਦੱਬੀ ਹੋ। ਅੱਜ ਤੁਸੀਂ ਬਾਰਟੈਂਡਰ ਹੋ, ਅੱਜ ਬਾਰਟੈਂਡਰ ਨੇ ਵੀਰ ਜੀ।
ਮਿੰਨੀ ਬੀਅਰ ਬਾਰ। ਅੱਜ ਦਾ ਟੈਂਡਰ ਆਪਣੇ ਕੋਲ ਬਾਹਰ ਦਾ।
ਹਾਂ, ਅੱਜ ਬਾਹਰ ਦਾ ਟੈਂਡਰ ਇਹਨਾਂ।
ਸੇਵਾ ਕੋਈ ਕਮੀ ਨਾ ਰਹਿ ਜੇ ਆਪਣੇ ਪ੍ਰਾਹੁਣਿਆਂ ਦੀ, ਠੀਕ ਆ?
ਹਾਂ, ਆਏ ਓਏ, ਸਮੈਲ
ਬੀਅਰ ਪਾਣੀ ਬਣਾ ਦਾ।
ਮਿੰਨੀ ਬੀਅਰ ਆ, ਉਹੀ ਬੋਤਲ ਜਿਹੜੀ ਲੈ ਕੇ ਮੈਂ ਇਸ ਨੂੰ।
ਮਿੰਨੀ ਬੀਅਰ ਚੱਕੋ ਬਈ। ਸੇਵਾ।
ਜੇ ਆਪਾਂ ਸਟੋਰੀਆਂ ਘੱਟ ਪਾਉਣੇ ਆ, ਦੱਸ। ਸਟੋਰੀਆਂ ਵਾਲੇ ਤਾਂ ਆਪਾਂ ਯਾਰ ਚਿੱਬ ਕੱਢ ਦਿੰਨੇ ਆ। ਹਜੇ ਵੀ ਮੁੰਡਾ ਕਹਿੰਦਾ ਯਾਰ ਸਟੋਰੀਆਂ ਵੀਰੇ ਵਾਹਵਾ ਪਾਇਆ ਕਰੋ, ਹਜੇ ਵੀ ਘੱਟ ਪਾਉਂਦੇ ਆ। ਲੈ ਵੀਰ ਤੇਰੀ ਕਹੀ ਸਿਰ ਮੱਥੇ ਵੱਟ ਕੱਢ। ਪਰ ਸਟੋਰੀਆਂ ਦੇ ਮੈਂ ਕਿਹਾ ਚਿੱਬ ਕੱਢ ਦਾਂਗੇ, ਸਟੋਰੀਆਂ ਦੇ ਉੱਤੇ ਸਟੋਰੀਆਂ ਚਾੜ ਦਾਂਗੇ, ਸਟੋਰੀਆਂ ਦੇ ਨਾਲ ਸਟੋਰੀਆਂ ਸਵਾ ਦਾਂਗੇ। ਗੱਲਾਂ ਕਿਹੜੀਆਂ ਕਰਦਾ, ਵੇਖਦਿਆਂ ਨੂੰ ਜਿੱਥੇ ਜਾਓਗੇ, ਬਹੋਗੇ, ਖਾਓਗੇ, ਪੀਓਗੇ, ਕੱਢੋਗੇ, ਉੱਥੇ ਜਾ ਕੇ ਸਟੋਰੀਆਂ ਵੇਖੋਗੇ ਤਾਂ ਸਟੋਰੀਆਂ ਨਹੀਂ ਮੁੱਕਦੀਆਂ। ਮੈਂ ਕਿਹਾ ਬਿੰਦੀਆਂ ਲੋਕੀ ਬਣਾਉਂਦੇ ਨਾ, ਮੈਂ ਕਿਹਾ ਦਿਲੋਂ ਹਟਾ ਦਾਂਗੇ, ਲਾਈਨਾਂ ਸਿੱਧੀਆਂ ਕਰ ਦਾਂਗੇ ਸਨੈਪਚੈਟ ਦੀਆਂ ਸਿੱਧੀਆਂ।
ਕਿੱਥੇ ਆਪਣਾ ਦੂਜਾ ਸੁਲਤਾਨ?
ਗੱਡੀ ਨਹੀਂ ਬੰਦ ਹੋਣੀ।
ਸੁਲਤਾਨ ਆਉਂਦਾ ਨਾ ਜਿਵੇਂ ਸ਼ੇਰ। ਇਹ ਆ ਸ਼ੇਰ ਸਾਡਾ ਨਿੱਕਾ ਸ਼ੇਰ ਆ ਭਾਜੀ। ਮੋਟਾ ਉਦੋਂ ਡੋਲੀ ਤੋਰਨ ਵੇਲੇ ਨਹੀਂ ਇੰਨਾ ਰੋਇਆ ਵਿਚਾਰਾ ਜਿੱਦਾਂ ਉਦਣ। ਮੋਟੇ ਨਾ ਭਰਾ ਓਏ ਮੁੱਗੇ ਨਹੀਂ। ਮਾਸਟਰ ਜੀ ਮੁੰਡੇ ਨੂੰ ਫੋਨ ਲਾਉਂਦੇ ਰਿਹਾ ਕਰਿਓ, ਲਾਉਣਗੇ ਯਾਰ, ਆ ਜਾਣਗੇ, ਕਿੱਡੀ ਗੱਲ ਆ। ਤਾਂ ਪਿੰਡ ਆ, ਆਹ ਤਾਂ ਪਿੰਡ ਆ, ਆਪਾਂ ਜਾਵਾਂਗੇ।
ਉਹ ਤਾਂ ਰਾਹ ਚ
ਜਾਣਾ ਤਾਂ ਪੈਣਾ ਹੀ ਆ।
ਇਹ ਬਾਈ ਵਿਆਹ ਤੋਂ ਬਾਅਦ ਆਉਣ ਵਾਲੇ ਮਾੜੇ ਮੋਟੇ ਜਿਹੇ ਨਿੱਕੇ ਨਿੱਕੇ ਮੂਮੈਂਟ ਨੇ।
ਇਹਦਾ ਹੰਝੂ ਨਾ ਅੰਦਰ ਹੀ ਅੱਖਾਂ ਦੇ ਚ ਜਾਂਦੇ ਆ।
ਆ ਬਾਰੀ ਮਾਰੋ ਜੀ।
ਮੈਂ ਮੋਟੇ ਨੂੰ ਅੱਜ ਪਹਿਲੀ ਵਾਰ ਦਾਸ ਵੇਖਿਆ, ਮੈਨੂੰ ਬਹੁਤ ਦੁੱਖ ਹੋ ਰਿਹਾ। ਫਿਰਦੀ ਸੂਟ ਤੇ ਉਹ ਘੱਗਰੇ ਤੇ ਕੀ ਕਹਿੰਦੇ ਇਹਨੂੰ। ਤੂੰ ਕਾਹਤੋਂ ਨਹੀਂ ਸਨੈਪਚੈਟ ਬਣਾਉਂਦੇ ਨਹੀਂ ਮੈਨੂੰ? ਤੁਸੀਂ ਰੈਡੀ ਨਹੀਂ? ਉਹ ਐਡੀਆਂ ਸੋਹਣੀਆਂ ਚੱਪਲਾਂ ਪਾਈਆਂ। ਨਹੀਂ ਨਹੀਂ, ਬਹੁਤ ਸੋਹਣੀਆਂ ਬੱਬੇ, ਕਿੱਥੋਂ ਲਿਆਂਦੀਆਂ ਵਾ? ਹੈਂ? ਨਹੀਂ ਨਹੀਂ, ਬਹੁਤ ਸੋਹਣੀ ਲੱਗਦੀ ਆ ਚੱਪਲਾਂ। ਜਿੱਦਾਂ ਆਪਾਂ ਵਿਆਹ ਜਾਣਾ, ਇਹ ਚੱਪਲਾਂ 'ਚ ਹੀ ਪਾ ਕੇ ਜਾਣਾ, ਠੀਕ ਆ? ਨਹੀਂ ਨਹੀਂ, ਇਹ
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।